ਸਾਡੇ ਵਾਲੇ ਇਦਾਂ ਦੇ ਐ, ਸਾਰੇ ਗਾਉਣ ਵਾਲੇ ਲੈ ਆਉਣ ਡਿਫੈਂਡਰਾਂ, ਕੁਝ ਨਹੀਂ ਕਹਿੰਦੇ। ਢੱਡਰੀਆਂ ਵਾਲਾ ਦੇ ਬਹਿ ਗਿਆ ਗੱਡੀ 'ਚ, ਹਾਏ ਓਏ ਕਿੱਥੋਂ ਡਿਫੈਂਡਰ ਆ ਗਈ, ਇਹਨਾਂ ਵਿਹਲੜਾਂ ਕੋਲ ਕਿੱਥੋਂ ਆ ਗਈਆਂ। ਉਹ ਭਰਾਵਾ, ਸਾਡੇ ਕੰਮ ਨੂੰ ਕੰਮ ਨਹੀਂ ਜਾਣਦਾ, ਸਾਡੇ ਕੰਮ ਨੂੰ ਕੰਮ ਨਹੀਂ ਜਾਣਦਾ। ਆ ਤਿੰਨ ਘੰਟੇ ਟਿਕ ਕੇ ਬੈਠੇ ਹੋ, ਇਹ ਕੰਮ ਨਹੀਂ? ਐਦਾਂ ਟਿਕ ਕੇ ਬਹਿਣਾ, ਤੁਸੀਂ ਵੀਹ, ਤੀਹ, ਪੰਜਾਹ ਹਜ਼ਾਰ ਬੰਦੇ ਨੂੰ ਟਿਕਾ ਕੇ ਦੋ ਘੰਟੇ ਤਿੰਨ ਘੰਟੇ ਬਿਠਾਓ, ਸਾਹ ਲੈਣ ਦੀ ਆਵਾਜ਼ ਨਾ ਕਿਸੇ ਦੀ ਆਵੇ, ਇਹਨੂੰ ਕੰਮ ਨਹੀਂ ਗਿਣਦੇ, ਇਹਨੂੰ ਮਿਹਨਤ ਨਹੀਂ ਗਿਣਦੇ, ਇਹ ਕੁਆਲਿਟੀ ਨਹੀਂ ਹੁੰਦੀ। ਟਰੈਕਟਰ ਚਲਾਉਣਾ ਕੁਆਲਿਟੀ ਹੈ, ਹਲ ਵਾਹੁਣਾ ਕੁਆਲਿਟੀ ਹੈ, ਸਟੂਡੈਂਟ ਨੂੰ ਪੜ੍ਹਾਉਣਾ ਟੀਚਰਾਂ ਵੱਲੋਂ ਕੁਆਲਿਟੀ ਹੈ, ਕੰਮ ਹੈ, ਡਿਊਟੀ ਹੈ। ਤੇ ਦਸ ਵੀਹ ਹਜ਼ਾਰ ਬੰਦੇ ਨੂੰ ਟਿਕਾ ਕੇ ਬਿਠਾ ਦੇਣਾ, ਇਹ ਕੰਮ ਨਹੀਂ, ਇਹ ਡਿਊਟੀ ਨਹੀਂ। ਸਾਰੇ ਕਰ ਲੈਂਦੇ ਨੇ ਗੁਰਮੁਖੋ, ਸਾਰੇ ਕਰ ਲੈਂਦੇ ਨੇ ਇਹ ਕੰਮ, ਆਹ ਵਾਲਾ ਸਾਰਿਆਂ ਨੂੰ ਆਉਂਦਾ ਹੁੰਦਾ। ਪਰ ਨਹੀਂ, ਸਾਡੇ ਕੀ ਹੈ, ਓਏ ਇਹ ਬਾਬੇ ਐ, ਇਹ ਕਿੱਥੋਂ ਕਰ ਸਕਦੇ ਐ?